ਜਿਹੜਾ ਸਾਡਾ ਗੁਰਪ੍ਰੀਤ ਗੋਲਡੀ ਹੈਗਾ ਵਾ, ਇਹ 2007 ਤੋਂ ਵੀ ਜਿੱਤਦਾ ਆਣ ਡਿਆ ਹੈਗਾ ਵਾ। ਪਹਿਲਾਂ ਸਾਡੀ ਵਾਰਡ ਹੈਗੀ ਸੀ 16, 15, ਫਿਰ 16 ਹੋਈ, 17, ਹੁਣ 22 ਹੋ ਗਈ ਜੇ। ਇਹ ਉਦੋਂ ਦਾ ਹੀ ਸਹਿਯੋਗ ਇਹਨੂੰ ਸਾਰੇ ਦੇਣ ਡੇ ਹੈਗੇ ਆ। ਬੜਾ ਜ਼ੋਰ ਲਾਇਆ ਸਾਰਿਆਂ ਨੇ, ਪਰ ਫਿਰ ਵੀ ਜੰਗ ਵਿੱਚੋਂ ਜਿੱਤਿਆ ਹੀ ਇਹੋ ਹੀ ਹੈਗਾ ਜੇ। ਭਾਵੇਂ ਬੜਾ ਕਾਫੀ ਜ਼ੋਰ ਲਾ ਲਿਆ ਬੜਿਆਂ ਨੇ ਕਿ ਇਹਨੂੰ ਇੰਝ ਕਰਦੀ, ਉਂਝ ਕਰਦੀ ਹੈ, ਪਰ ਕਿਸਮਤ ਕਿਹਦੀ ਹੁੰਦੀ ਹੈ, ਇਹ ਨਹੀਂ ਗੱਲ ਹੁੰਦੀ। ਪਰ ਚੰਗਿਆਈ ਨੂੰ ਵੋਟਾਂ ਪੈਂਦੀਆਂ ਹੈਗੀਆਂ ਜੇ, ਕੋਈ ਮਾੜੇ ਕੰਮ ਨੂੰ ਪਾਉਂਦਾ ਹੈਗਾ ਵਾ? ਹਰ ਇੱਕ ਕਹਿੰਦਾ ਕਿ ਇਹ ਚੰਗਾ ਵਾ। ਹਰ ਇੱਕ ਕੋਈ ਸਿਫਤ ਇਹਦੀ, ਭਾਵੇਂ ਲੱਖ ਵਾਰੀ ਕਿਸੇ ਦੇ ਮੂੰਹ 'ਤੇ ਕੋਈ ਕੁਛ ਕਹਿ ਦਿੰਦਾ ਸੀ ਕਿ ਕੋਈ ਨਹੀਂ, ਆਪਾਂ ਤੁਹਾਡੇ ਨਾਲ ਆ। ਪਰ ਉਹਨਾਂ ਨੂੰ ਇਹ ਪਤਾ ਸੀ ਕਿ ਜਿਹੜੇ ਕੰਮ ਇਹ ਕਰ ਸਕਦਾ, ਇਹ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ ਇਹਦੇ ਤੋਂ ਬਗੈਰ। ਅਸੀਂ ਕਹਿੰਦੇ ਕਿ ਜਿਹੜਾ ਪ੍ਰਧਾਨ ਬਣਾਇਆ ਜਾਵੇ, ਗੋਲਡੀ MC ਬਣਾਇਆ ਜਾਵੇ।
ਇਹ ਗੁਰਪ੍ਰੀਤ ਸਿੰਘ ਜੀ ਗੋਲਡੀ ਸਾਡੀ ਵਾਰਡ ਦੇ ਘੱਟ ਤੋਂ ਘੱਟ ਵੀ 15 ਸਾਲ ਤੋਂ MC ਆ। ਸਾਰੇ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਪੁੱਛ ਲਓ, ਕੋਈ ਵੀ ਵਾਰਡ ਦਾ ਬੰਦਾ ਆ ਜੇ, ਕਿਸੇ ਦਾ ਵਿੱਚ ਭੇਦਭਾਵ ਨਹੀਂ ਕਰਦੇ। ਸੀਨੀਅਰ ਹੋਣ ਦੇ ਨਾਤੇ, SC quota ਹੋਣ ਦੇ ਨਾਤੇ ਤਰਨਤਾਰਨ ਦੇ ਵਿੱਚ ਅੱਜ ਦੇ ਇਤਿਹਾਸ 'ਚ ਕੋਈ SC mayor ਨਹੀਂ ਬਣਿਆ। ਇਸ ਕਰਕੇ ਅਸੀਂ ਇਹ ਸਾਰਾ ਮੁਹੱਲਾ ਮੰਗ ਕਰਦੇ ਹਾਂ, ਜਾਂ ਸ਼ਹਿਰ ਵਾਸੀ ਲਾ ਲਓ, ਸਾਰੇ ਜਣੇ ਮੰਗ ਕਰਦੇ ਆ ਵੀ ਐਰਕੀ ਗੁਰਪ੍ਰੀਤ ਸਿੰਘ ਗੋਲਡੀ ਨੂੰ ਮੇਅਰ ਬਣਾਇਆ ਜਾਵੇ। ਇੱਕ ਵਾਰ ਤੋਂ ਫਿਰ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ, ਤਰਨਤਾਰਨ ਦੇ MLA ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਪਾਸੋਂ ਮੰਗ ਕਰਦਾ ਹਾਂ ਕਿ ਗੁਰਪ੍ਰੀਤ ਸਿੰਘ ਗੋਲਡੀ ਜੀ ਨੂੰ ਤਰਨਤਾਰਨ ਦਾ ਮੇਅਰ ਬਣਾਇਆ ਜਾਵੇ।
ਭਾਜੀ, ਮੀਟਿੰਗ ਇਸ ਸੰਬੰਧ ਵਿੱਚ ਰੱਖੀ ਗਈ ਆ ਕਿ MC Goldy ਸਾਹਿਬ ਜਿਹੜੇ ਆ ਜੀ, 15 ਸਾਲਾਂ ਤੋਂ MC ਰਹੇ ਨੇ ਜੀ। ਪਹਿਲਾਂ ਆਜ਼ਾਦ ਜਿੱਤੇ ਨੇ ਤੇ ਹੁਣ ਐਰਕੀ ਪਾਰਟੀ ਦੀ ਟਿਕਟ ਤੋਂ ਜਿੱਤੇ ਨੇ। ਅਸੀਂ ਸਾਰੇ ਮੁਹੱਲਾ ਵਾਸੀ ਤੇ ਸ਼ਹਿਰ ਵਾਸੀ ਇਹ ਮੰਗ ਕਰਦੇ ਹਾਂ ਭਗਵੰਤ ਮਾਨ ਜੀ ਕੋਲੋਂ ਤੇ ਕਸ਼ਮੀਰ ਸਿੰਘ ਜੀ ਸੋਹਲ MLA ਸਾਹਿਬ ਕੋਲੋਂ ਕਿ ਇਹਨਾਂ ਨੂੰ ਸ਼ਹਿਰ ਦੀ ਮੇਅਰ ਦੀ ਸੇਵਾ ਦਿੱਤੀ ਜਾਵੇ, ਜਾਂ ਕਿ ਜੋ ਆਉਣ ਵਾਲੇ ਮੇਅਰ ਦੇ ਵਿੱਚ ਸ਼ਹਿਰ ਦਾ ਵਿਕਾਸ ਹੋ ਸਕੇ।
ਇਹ ਜਿਹੜੇ ਗੋਲਡੀ ਜੀ ਹੈ ਜੀ, ਇਹ ਲਗਾਤਾਰ ਤਿੰਨ ਚਾਰ ਵਾਰ ਤੋਂ ਲਗਾਤਾਰ ਜਿੱਤਦੇ ਆ ਰਹੇ ਆ ਔਰ ਆਪਣੇ ਲੋਕਾਂ ਦਾ ਕੰਮ ਕਰ ਰਹੇ, ਲੋਕਾਂ 'ਚ ਵਿਚਰਦੇ ਆ। ਠੀਕ ਹੈ ਜੀ। ਇਹ ਆਪਣੇ ਸਮਾਜ ਦਾ ਕੰਮ ਕਰਦੇ ਹੋਏ ਨਾਲ ਨਾਲ ਅਦਰ ਸਮਾਜ ਦੇ ਵੀ ਕੰਮ ਕਰਦੇ ਔਰ ਕਦੇ ਵੀ ਕਿਸੇ ਨੂੰ ਨਾ ਨਹੀਂ ਇਹਨਾਂ ਕੀਤੀ। ਔਰ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਤੇ ਆਪਣੇ ਕਸ਼ਮੀਰ ਸਿੰਘ ਸੋਹਲ ਜੀ MLA ਸਾਹਿਬ ਨੂੰ ਤੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਆ ਜਾਂ ਕਮੇਟੀ ਦੇ ਮੈਂਬਰ ਆ, ਉਹਨਾਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਦੇ ਆ ਕਿ ਇਸ ਵਾਰ ਜਿਹੜਾ ਗੁਰਪ੍ਰੀਤ ਸਿੰਘ ਗੋਲਡੀ ਜੀ ਜੋ 22 ਵਾਰਡ ਤੋਂ ਜਿੱਤੇ ਆ, ਇਹਨਾਂ ਨੂੰ ਪ੍ਰਧਾਨ ਬਣਾਇਆ ਜਾ ਸਕੇ, ਤਾਂ ਕਿ ਇਹ ਸ਼ਹਿਰ ਦੀ ਸੇਵਾ ਜਿਹੜੀ ਆ, ਅੱਗੇ ਤੇ ਮੁਹੱਲੇ ਵਾਈਜ਼ ਤੇ ਅੱਗੇ ਦੋ ਤਿੰਨ ਮੁਹੱਲੇ ਦੀ ਲਾਗੂ ਕਰਦੇ ਸੀ, ਹੁਣ ਇਹਨਾਂ ਨੂੰ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡਾ ਸਮਾਜ ਔਰ ਸਾਡੀ ਅਦਰ ਸਮਾਜ, ਬਾਕੀ ਸਾਰੀਆਂ ਸੰਸਥਾਵਾਂ ਜਿਹੜੀਆਂ ਇਹਨਾਂ ਦੇ ਨਾਲ ਆ। ਜੇ ਇਹਨਾਂ ਨੂੰ ਪ੍ਰਧਾਨ ਬਣਾਇਆ ਜਾਂਦਾ, ਅਸੀਂ ਇਹਨਾਂ ਸਹਿਯੋਗ ਦੇ ਨਾਲ ਖੜ੍ਹੇ ਹਾਂ ਜੀ।
ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਇੱਕ ਐਸਸੀ ਭਾਈਚਾਰੇ ਦੇ ਇੱਕ ਮਾਹੌਲ ਵਿੱਚ ਪੈਦਾ ਹੋਏ ਹਾਂ, ਉੱਥੇ ਰਹਿੰਦੇ ਹਾਂ ਤੇ ਸਾਨੂੰ ਇਹ ਪਤਾ ਹੈ ਸਾਡਾ ਜਿਹੜਾ ਗੁਰਪ੍ਰੀਤ ਸਿੰਘ ਗੋਲਡੀ ਆ, ਇਹ ਪਿਛਲੇ 15 ਸਾਲ ਤੋਂ ਨਗਰ ਕੌਂਸਲ ਦੀਆਂ ਚੋਣਾਂ ਜਿੱਤਦਾ ਆ ਰਿਹਾ ਹੈ। ਪਰ 15 ਸਾਲ ਨਹੀਂ ਆਪਾਂ ਕਹਿ ਸਕਦੇ, ਇਹਨੂੰ ਕਹਿ ਸਕਦੇ 25 ਸਾਲ, ਕਿਉਂਕਿ ਉਸ ਤੋਂ 10 ਸਾਲ ਪਹਿਲਾਂ ਜਿਹੜੇ ਇਹਨਾਂ ਨੇ ਕੰਮ ਕੀਤੇ ਸੀ, ਲੋਕਾਂ 'ਚ ਵਿਚਰੇ ਸੀ, ਲੋਕਾਂ ਨਾਲ ਇਹਨਾਂ ਨੇ ਨੇੜਤਾ ਬਣਾਈ ਸੀ ਆਪਣੇ ਦਿਲੋਂ, ਉਹਦਾ ਇਹਨਾਂ ਨੂੰ ਫਲ ਮਿਲਿਆ ਅੱਜ ਤੋਂ 15 ਸਾਲ ਪਹਿਲੋਂ ਤੇ ਉਹੋ ਹੀ ਫਲ ਮਿਲਿਆ ਇਹਨਾਂ ਨੂੰ ਹੁਣ, ਜੋ ਕਿ ਅੱਜ ਆਪਣੇ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਦੇ ਦੇਖ ਰੇਖ ਵਿੱਚ ਇਹਨਾਂ ਨੇ ਚੋਣਾਂ ਲੜੀਆਂ ਆਮ ਆਦਮੀ ਪਾਰਟੀ ਵੱਲੋਂ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੂੰ ਤੇ ਭਗਵੰਤ ਮਾਨ ਜੀ ਨੂੰ ਕਿ ਸਾਡੇ ਇਸ ਵੀਰ ਨੂੰ ਇਹ ਸੇਵਾ ਦਿੱਤੀ ਜਾਵੇ, ਕਿਉਂਕਿ ਇਹ ਦਿਲੋਂ ਸੇਵਾ ਨਿਭਾਉਣ ਦੇ ਕਾਬਿਲ ਆ। ਧੰਨਵਾਦ ਜੀ।